ਤੁਸੀਂ ਦਸ ਬੰਦੇ ਆਣਗੇ, ਮੈਨੂੰ ਕੱਲਿਆਂ ਨੂੰ ਪੈ ਗਏ। ਉੱਤੋਂ ਤੂੰ ਫਿਲਮ ਬਣਾਉਣ ਡਿਆ ਹੈ।
ਕੌਣ ਪੈ ਗਿਆ ਤੁਹਾਨੂੰ? ਕੌਣ?
ਤੂੰ ਸਾਬਤ ਕੀ ਕਰਨਾ ਚਾਹੁੰਦਾ ਭਲਾ? ਤੇਰੇ ਕੋਲ ਪਾਵਰ ਕੀ ਹੈ?
ਤੁਸੀਂ ਨਾ ਸਾਨੂੰ ਅੰਡਰ ਪ੍ਰੈਸ਼ਰ ਕਰਦੇ ਪਏ, ਅੰਡਰ ਪ੍ਰੈਸ਼ਰ
ਕਿਹਦੇ ਕੋਲ
ਤੇਰੇ ਕੋਲ ਪਾਵਰ ਕੀ ਹੈ ਸਾਡੀ ਫਿਲਮ ਬਣਾਉਣ
ਕਰਦੇ ਪਏ, ਲੈ ਕੇ
ਪਾਵਰ?
ਦੀ?
ਸੁਣੋ, ਰੁਕ ਰੁਕ ਰੁਕ।
ਬਲੈਕਮੇਲ ਕਰਦੇ ਪਏ ਤੁਸੀਂ ਸਾਨੂੰ।
ਹੈ
ਤੁਸੀਂ ਸਾਨੂੰ ਬੜਾ ਤੁਸੀਂ ਸਾਨੂੰ
ਪਾਵਰ ਦਾ ਮੈਂ
ਤੂੰ ਫਿਲਮ ਤੁਸੀਂ ਬਲੈਕ
ਬਲੈਕਮੇਲ ਕਰਦੇ ਪਏ, ਬਲੈਕਮੇਲ।
ਪਾਵਰ ਦੱਸਾਂਗਾ ਤੁਹਾਨੂੰ, ਪਾਵਰ ਦੱਸਾਂਗਾ।
ਆ, ਤੁਸੀਂ ਬਲੈਕਮੇਲ ਕਰਦੇ ਆ,
ਤੁਸੀਂ ਸਾਨੂੰ ਬਲੈਕਮੇਲ ਕਰਦੇ ਪਏ ਹੋ, ਇਹ
ਕੀ
ਬਲੈਕਮੇਲ ਕਰਦੇ ਤੁਸੀਂ।
ਬਲੈਕਮੇਲ ਹੈ, ਬਲੈਕਮੇਲ ਕਰਦੇ ਤੁਸੀਂ।
ਕਾਹਦੇ ਬਲੈਕ? ਤੁਸੀਂ ਕਹਿੰਦੇ ਅਸੀਂ ਆਪਾਂ, ਤੁਸੀਂ ਕਹਿੰਦੇ ਅਸੀਂ ਸਿੰਪਲ ਬੰਦੇ ਆ, ਤੁਸੀਂ ਕਹਿੰਦੇ ਆਪਾਂ ਸਿੰਪਲ ਬੰਦੇ, ਹੁਣ ਤੁਸੀਂ ਕਹਿੰਦੇ ਬਲੈਕ।
ਆ ਬਾਅਦ ਦੇ ਵਿੱਚ, ਆ ਬਾਅਦ ਦੇ ਵਿੱਚ ਤੁਸੀਂ ਪੈਸੇ, ਆ ਬਾਅਦ ਚ ਤੁਸੀਂ ਪੈਸੇ ਮੰਗਣ ਲੱਗ,
ਮੈਂ ਕਾਨੂੰਗੋ ਰਿਟਾਇਰ ਬਿਮਲ ਭਾਰਦਵਾਜ ਨਾਮ ਮੇਰਾ।
ਕੀ ਬਲੈਕਮੇਲਿੰਗ ਕੀਤੀ ਤੁਹਾਡੇ ਨਾਲ?
ਤੁਸੀਂ ਬਾਅਦ ਚ ਪੈਸੇ ਮੰਗਣ ਲੱਗ ਪੈਂਦੇ ਆ।
ਕੀ ਬਲੈਕਮੇਲਿੰਗ ਕੀਤੀ?
ਪਿੱਛੇ ਨੂੰ ਬਾ ਕਮਾ, ਇੱਧਰ ਨੂੰ ਕਮਾ, ਸਾਰੇ ਆ ਸਾਰੇ ਕਮਾ, ਬਲੈਕਮੇਲ ਕਰ ਰਹੇ ਹੋ ਤੁਸੀਂ
ਇੱਧਰ ਨੂੰ ਘੁਮਾ। ਇਹ ਸਾਰੇ ਤੁਸੀਂ ਬਲੈਕਮੇਲ
ਕੀ ਕੀ
ਬੰਦੇ, ਦਸ ਬੰਦੇ ਲਿਆ ਕੇ
ਬਾਅਦ ਚ ਕਰਦੇ ਹੋ।
ਕੀ ਬਲੈਕਮੇਲਿੰਗ ਕੀਤੀ?
ਬਲੈਕਮੇਲ ਕਰ ਰਹੇ ਹੋ।
ਕੀ ਦੱਸੋ, ਕੀ ਕੀਤੀ?
ਤੁਸੀਂ ਬਾਅਦ ਚ ਫਿਲਮ ਅਪਲੋਡ ਕਰਨ ਵਾਸਤੇ ਬਲੈਕ ਪੈਸੇ ਮੰਗਦੇ ਆ ਪੰਜ ਪੰਜ ਦਸ ਦਸ ਹਜ਼ਾਰ।
ਉਹ ਤੁਸੀਂ ਇੱਥੇ ਮੁੰਡੇ ਰੱਖੇ ਪ੍ਰਾਈਵੇਟ, ਤੁਸੀਂ ਰੱਖੇ ਨੇ ਇੱਥੇ ਫਰਦਾਂ ਦੇ
ਕਿਹੜੇ ਮੁੰਡਾ ਰੱਖਿਆ? ਕਿਹੜੇ ਮੁੰਡਾ ਰੱਖਿਆ? ਉਹ ਮੁੰਡਾ ਦਿਖਾ ਕਿਹੜਾ ਰੱਖਿਆ।
ਬੁਲਾਓ ਯਾਰ ਬੜੇ
ਉਹ
ਦੱਸ ਕਿਹੜੇ ਕਿਹੜੇ ਮੁੰਡੇ ਨੇ?
ਬੰਦੇ ਸਾਰੇ, ਸਾਰੇ ਉਹ ਸਾਰੇ ਬਣਾਓ ਬੰਦੇ ਲਿਆ ਕੇ ਆਪਣੇ ਸਾਰੇ, ਜਾਓ ਉੱਧਰ।
ਬੁਲਾ
ਇਹ ਤਸਵੀਰਾਂ ਜ਼ਿਲ੍ਹਾ jalandhar ਦੇ ਤਹਿਸੀਲ ਕੰਪਲੈਕਸ ਦੀਆਂ ਨੇ, ਜਿੱਥੇ ਉਸ ਸਮੇਂ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਕਾਨੂੰਗੋ ਨੇ ਇੱਕ ਨੌਜਵਾਨ ਦੇ ਥੱਪੜ ਜੜ ਦਿੱਤਾ, ਜਿਸ ਤੋਂ ਬਾਅਦ ਪੀੜਤ ਨੌਜਵਾਨ ਨੇ ਮੌਕੇ ਤੇ ਹੀ ਮੀਡੀਆ ਨੂੰ ਬੁਲਾਇਆ ਅਤੇ ਫਿਰ ਹੰਗਾਮਾ ਕਰਦੇ ਹੋਏ ਕਾਨੂੰਗੋ ਦੀ ਵੀਡੀਓ ਵੀ ਬਣਾ ਲਈ। ਜਦੋਂ ਕਾਨੂੰਗੋ ਨੂੰ ਸਵਾਲ ਪੁੱਛੇ ਗਏ ਤਾਂ ਉਹ ਕਾਫੀ ਗੁੱਸੇ ਦੇ ਵਿੱਚ ਨਜ਼ਰ ਆਇਆ।
ਤੁਸੀਂ ਥੱਪੜ ਮਾਰ ਸਕਦੇ ਹੋ?
ਹੈ
ਤੁਸੀਂ ਕਿਸੇ ਨੂੰ ਥੱਪੜ ਮਾਰ ਸਕਦੇ ਹੋ?
ਥੱਪੜ ਮਾਰ ਦੇ, ਮੈਨੂੰ ਬਦਤਮੀਜੀ ਨਾਲ ਬੋਲਿਆ ਉਹ।
ਨਹੀਂ, ਤੂੰ ਤੁਹਾਡਾ ਉਹਦਾ ਕੀ ਇੱਥੇ?
ਤੁਹਾਨੂੰ ਮੈਂ ਕੀ ਕਿਹਾ ਸੀ?
ਕਿੱਦਾਂ ਮੈਂ ਕਾਨੂੰਗੋ ਲੱਗਿਆ ਇੱਥੇ।
ਤੁਹਾਡਾ ਉਹਦਾ ਕੀ ਇੱਥੇ? ਤੇ ਕਾਨੂੰਗੋ ਲੱਗੇ ਹੋ, ਸਰਕਾਰੀ ਸਰਕਾਰੀ ਤੁਸੀਂ
ਮੈਂ ਉਹਨੂੰ ਦੱਸਿਆ, ਕਹਿੰਦਾ ਮੈਂ ਕਰਾਂ ਫਿਰ, ਕਹਿੰਦਾ
ਮੈਂ ਨਹੀਂ ਕਿਹਾ ਕੀ
ਮੁਲਾਜ਼ਮ ਹੋ।
ਮੈਂ
ਮੇਰੀ
ਕਰਾਂ, ਮੈਂ
ਹੈਂ
ਗੱਲ ਸੁਣੋ,
ਤੁਹਾਨੂੰ ਪੁੱਛਿਆ।
ਤੂੰ ਕਿਹਾ
ਓਏ ਇੱਕ ਮਿੰਟ
ਮੇਰੀ
ਮੈਂ ਕਿਹਾ
ਚੁੱਪ।
ਗੱਲ ਸੁਣੋ ਬੱਲਾ,
ਸਰਕਾਰੀ ਤੁਸੀਂ ਮੁਲਾਜ਼ਮ, ਸਰਕਾਰੀ
ਉਹ ਮੈਂ ਕਿਹਾ ਤੈਨੂੰ ਦੱਸਾਂ ਤੈਨੂੰ ਹੈਂ।
ਤੇ ਅੱਗੇ ਲੈ ਥੋੜੀ
ਤੁਸੀਂ ਮੁਲਾਜ਼ਮ ਹੋ, ਸਰਕਾਰੀ ਮੁਲਾਜ਼ਮ ਹੋ,
ਹਾਂਜੀ ਬਿਲਕੁਲ ਹਾਂਜੀ।
ਤੂੰ ਮੈਨੂੰ ਜਾਣਿਆ?
ਤੇ ਤੁਸੀਂ ਤੁਸੀਂ ਏਦਾਂ ਕਰ ਸਕਦੇ ਹੋ?
ਮੈਂ ਬਦਮਾਸ਼ ਆ, ਪਤਾ ਕੋਈ ਗੱਲ ਹੈ।
ਤੁਹਾਨੂੰ ਸ਼ੋਭਾ ਦਿੰਦਾ?
ਮੇਰੇ ਨਾਲ ਬਦਤਮੀਜੀ ਨਾਲ ਬੋਲੂਗਾ, ਮੇਰੇ ਨਾਲ ਬਦਤਮੀਜੀ ਨਾਲ ਬੋਲੂ ਹੈਂ।
ਤੁਹਾਨੂੰ ਸ਼ੋਭਾ ਦਿੰਦਾ ਕੰਮ? ਸ਼੍ਰੀਮਾਨ ਜੀ, ਤੁਹਾਨੂੰ ਸ਼ੋਭਾ ਦਿੰਦਾ ਕੰਮ? ਤੁਹਾਨੂੰ ਸ਼ੋਭਾ ਦਿੰਦਾ ਕੰਮ?
ਓਏ ਉਹਨੂੰ ਪੁੱਛੋ ਰਾ, ਤੁਸੀਂ ਉੱਥੇ ਹੈਗੇ ਸੀ ਮੌਕੇ ਤੇ?
ਤੁਹਾਨੂੰ ਸ਼ੋਭਾ ਦਿੰਦਾ ਕੰਮ?
ਤੁਸੀਂ ਮੌਕੇ ਤੇ ਹੈਗੇ ਸੀ?
ਤੁਹਾਨੂੰ ਸ਼ੋਭਾ ਦਿੰਦਾ ਕੰਮ? ਥੱਪੜ ਮਾਰੋ ਬੱਚੇ ਦੇ।
ਤੁਸੀਂ ਪਹਿਲਾਂ ਦੱਸੋ ਹੈਂ ਕਿਹਨੂੰ ਕਿਹਨੂੰ ਬੁਲਾਵਾਂ?
ਜੇ ਤੁਹਾਡਾ ਬਦਤਮੀਜੀ ਨਾਲ ਬੋਲਿਆ, ਤੁਸੀਂ ਪੁਲਿਸ ਬੁਲਾਓ।
ਮੈਂ ਪੁਲਿਸ ਨੂੰ ਬੁਲਾਵਾਂ?
ਹਾਂਜੀ, ਫਿਰ ਤੁਸੀਂ ਨਹੀਂ, ਤੁਸੀਂ ਮਾਰੋਗੇ?
ਮੈਂ ਪੁਲਿਸ ਨੂੰ ਕਿਉਂ ਬੁਲਾਵਾਂ ਯਾਰ? ਹੈਂ ਮੈਂ ਮੁਲਾਜ਼ਮ ਹਾਂ ਉਹਨੂੰ, ਮੈਂ ਕਹਿੰਦਾ ਦੱਸਣ ਡਿਆ ਮੈਂ ਮੁਲਾਜ਼ਮ ਉਹਨੂੰ।
ਤੁਸੀਂ ਮਾਰੋਗੇ? ਤੁਸੀਂ ਤੇ ਮੁਲਾਜ਼ਮ ਤੇ ਮਾਰੋਗੇ?
ਉੱਥੇ ਤਾਂ ਦਸਾਂ ਬੰਦਿਆਂ ਨੇ ਦੱਸਿਆ ਵੀ ਮੁਲਾਜ਼ਮ ਹੈ।
ਮਾਰੋਗੇ?
ਉਹ ਕਹਿੰਦੇ, ਕਹਿੰਦਾ ਬਾਹਰ ਚੱਲੋ, ਕਹਿੰਦਾ।
ਮੁਲਾਜ਼ਮ ਹੋ ਤੇ ਮਾਰੋਗੇ?
ਹੈਂ ਯਾਰ ਜੇ ਮੇਰੇ ਨਾਲ ਬਦਤਮੀਜੀ, ਮੇਰੇ ਨਾਲ ਬਦਤਮੀਜੀ ਨਾਲ ਬੋਲੂਗਾ ਤਾਂ ਮੈਂ ਮਾਰੂੰਗਾ ਉਹਨੂੰ।
ਮਾਰੋਗੇ? ਮੁਲਾਜ਼ਮ ਹੋ ਤੇ ਮਾਰੋਗੇ? ਕਿਉਂ? ਫਿਰ ਤੁਸੀਂ ਬਦਮਾਸ਼ ਹੋ,
ਹੈਂ ਹੈਂ
ਇੱਕ ਮਿੰਟ,
ਬਦਮਾਸ਼ ਹੋ
ਹਾਂ
ਇੱਕ ਮਿੰਟ, ਉੱਥੇ ਆਰਾਮ ਨਾਲ ਬੈਠ ਤੂੰ, ਆਰਾਮ ਨਾਲ ਬੈਠ, ਕੋਈ ਲੋੜ ਹੀ ਨਹੀਂ ਉੱਥੇ ਬੈਠ ਜਾ, ਗੱਲ ਕਰ,
ਤੁਸੀਂ, ਬਦਮਾਸ਼ ਹੋ ਤੁਸੀਂ, ਮੁਲਾਜ਼ਮ ਹੋ ਨਾ।
ਆਰਾਮ ਨਾਲ ਗੱਲ ਕਰ ਲਓ, ਉੱਤੇ ਕਿਹੜਾ ਲੜਨਾ ਕੋਈ।
ਬੈਠ ਜਾ।
ਸ਼੍ਰੀਮਾਨ ਜੀ, ਐਦਾਂ ਚੰਗਾ ਲੱਗਦਾ?
ਬੈਠ ਬਾਹਰ।
ਆ ਨਾ ਕੁਝ ਨਹੀਂ ਦੇਣਾ, ਬਸ ਮੂੰਹ ਮੂੰਹ ਬੰਦ
ਤੁਸੀਂ ਦੱਸੋ।
ਕਿਉਂ
ਮੂਵੀ ਬਣਾਉਣ ਡਿਆ, ਮੂੰਹ ਬੰਦ ਕਰ ਯਾਰ।
ਬਣਾਈ ਜਾਵੇ ਯਾਰ, ਫੇਰ ਕੀ ਹੋਇਆ?
ਤੁਹਾਨੂੰ ਕੋਈ ਨਹੀਂ, ਤੁਸੀਂ ਜਾਣੀ ਕਿ ਕਾਨੂੰਨ ਦੀਆਂ ਧੱਜੀਆਂ ਆਪੇ ਉਡਾਓਗੇ, ਕਾਨੂੰਨ ਦੇ ਨੁਮਾਇੰਦੇ ਹੋ ਕੇ ਕਾਨੂੰਨ ਦੀਆਂ ਧੱਜੀਆਂ ਉਡਾਓਗੇ?
ਓ ਯਾਰ ਕੌਣ ਕਾਨੂੰਨ ਦੀਆਂ ਧੱਜੀਆਂ? ਤੁਹਾਨੂੰ ਪਹਿਲਾਂ ਦੱਸੋ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਉਣ ਦਾ ਕੀ ਕੰਮ ਆਇਆ?
ਤੁਸੀਂ ਇੱਕ ਮਿੰਟ, ਬੱਚੇ ਨੂੰ ਮਾਰ ਰਹੇ ਹੋ ਤੁਸੀਂ ਥੱਪੜ, ਦਿਹਾੜੀਦਾਰ ਨੂੰ ਮਾਰ ਰਹੇ ਹੋ।
ਗਰੀਬ ਬੰਦਾ ਮੇਰੇ ਨਾਲ ਬਦਤਮੀਜੀ ਨਾਲ ਬੋਲੂਗਾ, ਮੈਂ ਉਹਨੂੰ ਮੈਂ ਬਦਤਮੀਜੀ ਨਾਲ ਪੁਲਿਸ ਨਾਲ ਬੁਲਾਉਂਗਾ ਉਹਨੂੰ ਬਦਤਮੀਜੀ ਹੈ।
ਕੀ ਬਦਤਮੀਜੀ, ਕੀ ਬਦਤਮੀਜੀ ਕੀਤੀ ਤੁਹਾਡੇ ਨਾਲ? ਕੀ ਬਦਤਮੀਜੀ ਕੀਤੀ ਤੁਹਾਡੇ ਨਾਲ? ਕੀ ਉਹਨੇ ਇਹ ਕਹਿਣਾ ਵੀ ਥੋੜੀ ਦੇਰ ਬਾਅਦ ਖੁਲਵਾ ਦੇਣਾ ਗੱਡੀ ਤੁਹਾਡੀ?
ਨਹੀਂ ਨਹੀਂ ਨਹੀਂ, ਇਹ ਨਹੀਂ ਉਹਨੇ ਕਿਹਾ।
ਕੀ ਕਿਹਾ ਉਹਨੇ?
ਉਹਨੇ
ਕੀ ਕਿਹਾ ਉਹਨੇ?
ਤੁਹਾਨੂੰ ਕੀ ਕਿਹਾ?
ਕਿਹਾ ਬਾਹਰ ਚੱਲ, ਅੰਦਰ ਨੇ ਜਗ੍ਹਾ ਜੁਗਾ ਹੈ ਨਹੀਂ ਕਹਿੰਦਾ।
ਨਹੀਂ, ਉਹ ਮੈਂ ਤੁਹਾਨੂੰ ਕੀ ਕਿਹਾ?
ਚਲੋ ਐਦਾਂ ਕਹਿ ਤਾ ਉਹਨੇ, ਠੀਕ ਹੈ।
ਮੈਂ ਉਹਨੂੰ ਕਿਹਾ ਯਾਰ ਮੈਂ ਮੁਲਾਜ਼ਮ, ਕਹਿੰਦਾ ਫੇਰ ਕੀ ਹੋਇਆ?
ਮੈਂ ਨਹੀਂ ਕਿਹਾ ਫੇਰ ਕਿਹਾ।
ਇੱਕ ਮਿੰਟ, ਇੱਕ ਮਿੰਟ ਰੁਕ ਜਾ ਯਾਰ।
ਮੈਂ ਕਿਹਾ ਤੁਹਾਨੂੰ ਅੱਗੇ ਲੈ ਜਾਓ।
ਸ਼੍ਰੀਮਾਨ ਜੀ, ਉਹਨੇ ਕਹਿ ਤਾ ਜਗ੍ਹਾ ਨਹੀਂ ਹੈਗੀ,
ਮੈਂ ਕਿਹਾ ਅੰਕਲ ਜੀ ਅੱਗੇ ਲੈ ਅੱਗੋਂ ਤੁਸੀਂ ਕੀ ਕਿਹਾ?
ਹੈਂ
ਅੱਗੋਂ ਕੀ ਕਿਹਾ ਤੁਸੀਂ?
ਮੰਨ ਲਓ ਉਹਨੇ ਕਹਿ ਤਾ ਜਗ੍ਹਾ ਨਹੀਂ ਹੈਗੀ, ਤੇ ਤੁਸੀਂ ਉਹਨੂੰ ਮਾਰੋਗੇ?
ਹਾਂ
ਉਹ ਠਹਿਰ ਜਾ, ਠਹਿਰ ਜਾ, ਮੇਰੀ ਗੱਲ, ਤੁਹਾਡਾ ਕੰਮ ਹੋ ਗਿਆ?
ਤੁਸੀਂ ਮਾਰੋਗੇ?
ਹਾਂਜੀ।
ਪੁੱਛ ਲਿਆ ਪੁੱਛ ਲਿਆ ਉਹਦੇ ਕੋਲ ਜੋ ਪੁੱਛਣਾ ਸੀਗਾ?
ਨਹੀਂ।
ਹੈ?
ਨਹੀਂ।
ਹੁਣ ਤੁਸੀਂ ਮੂਵੀ ਬਣਾ ਕੇ ਕੀ ਕੀ ਅੰਡਰ ਪ੍ਰੈਸ਼ਰ ਕਰ ਰਹੇ ਹੋ
ਆਪਣਾ ਉਹਦਾ ਕੀ?
ਕੀ ਤੁਸੀਂ
ਉਹਨਾਂ ਨੂੰ?
ਅੰਡਰ ਪ੍ਰੈਸ਼ਰ ਕੀ?
ਸਾਬਤ ਕਰਨਾ ਚਾਹੁੰਦਾ ਤੂੰ?
ਕੀ ਹੈ ਤੁਸੀਂ ਸਾਰੇ ਜਾਣੇ ਕੀ ਅੰਡਰ ਪ੍ਰੈਸ਼ਰ ਕਰ ਰਹੇ ਹੋ ਉਹਦੇ ਵਾਸਤੇ?
ਕੀ ਅੰਡਰ
ਕੀ ਸਾਬਤ ਕਰਨਾ
ਹੈ,
ਪ੍ਰੈਸ਼ਰ ਕਰ ਰਹੇ ਹਾਂ?
ਚਾਹੁੰਦਾ
ਅੰਡਰ ਪ੍ਰੈਸ਼ਰ ਹੀ ਕਰ ਰਹੇ ਹੋ, ਕੀ ਕਰਦੇ ਪਏ ਤੁਸੀਂ?
ਕੀ ਅੰਡਰ ਪ੍ਰੈਸ਼ਰ ਕਰ ਰਹੇ ਹਾਂ? ਕੀ ਕਰ ਰਹੇ ਹਾਂ?
ਮੈਂ ਪੁੱਛ ਲੈਂਦਾ ਹੈ ਕਿ ਕਿਹਨੇ ਮਾਰੇ ਥੱਪੜ, ਦੱਸੋ।
ਨਹੀਂ, ਥੱਪੜ ਮਾਰਿਆ ਯਾਰ, ਬਦਤਮੀਜ਼ੀ ਨਾਲ ਮੇਰੇ ਨਾਲ ਬੋਲੂਗਾ, ਮੈਂ ਮੁਲਾਜ਼ਮ ਇੱਥੇ ਹੈਂ।
ਸ਼੍ਰੀਮਾਨ ਜੀ, ਆਪਾਂ ਪਟਵਾਰੀ।
ਉਹ ਇਹ ਕੋਈ ਨਾ ਕੀਤੀ ਤੈਨੂੰ ਮੈਂ
ਕੰਪਲੇਂਟ ਦੀ
ਜੇ ਜੇ ਤੁਹਾਨੂੰ ਕੋਈ ਇਦਾਂ ਦੀ ਹੈ
ਦੱਸਦਾ।
ਇੱਕ ਮਿੰਟ, ਇਧਰੋਂ, ਇੱਕ ਮਿੰਟ, ਇਧਰੋਂ।
ਕੰਪਲੇਂਟ
ਆਪਣਾ ਉਹਦਾ ਕੀ ਸ਼੍ਰੀਮਾਨ ਜੀ?
ਬਦਮਾਸ਼ੀ ਨਾ ਦਿਖਾਉਣੀ
ਆਪਣਾ ਉਹਦਾ ਕੀ ਇੱਥੇ?
ਮੇਰਾ ਉਹਦਾ ਕੁਛ ਵੀ ਹੈਗਾ, ਦੱਸ।
ਬਦਮਾਸ਼ੀ ਤੁਸੀਂ ਦਿਖਾਉਂਦੇ ਹੋਗੇ ਤੁਸੀਂ।
ਤੁਹਾਡਾ ਉਹਦਾ ਕੀ ਇੱਥੇ
ਓ ਯਾਰ, ਤੁਸੀਂ
ਮੈਂ ਤੇਰੇ ਵਰਗਾ,
ਹੈ?
ਬਦਮਾਸ਼ੀ ਬਦਮਾਸ਼ੀ ਨਾ ਦਿਖਾਉਣੀ ਤੁਸੀਂ।
ਮੈਂ ਤੇਰੇ ਵਰਗਾ ਜਿਹੜਾ, ਹਾਂ ਤੇਰੇ ਵਰਗਾ, ਹਾਂ ਬੰਦਾ ਮੈਂ।
ਮੇਰੇ ਵਰਗੇ ਆਮ ਨਾਗਰਿਕ ਹੋ? ਇੱਥੇ ਕੀ ਕੰਮ ਕਰਨ ਆਏ ਹੋ?
ਤੁਸੀਂ ਇਹ ਅੱਡਾ ਅਪਲੋਡ ਕਰ
ਕੰਮ ਕਰਨ ਆਏ ਹੋ ਜਾਂ ਕਰਾਉਣ ਆਏ ਹੋ?
ਹੈ, ਮੈਂ ਕੁਛ ਵੀ ਕਰਾਣਾ ਹੈ।
ਕੰਮ ਕਰਨ ਆਏ ਹੋ ਜਾਂ ਕਰਾਉਣ?
Who are you?
ਤੇ ਫਿਰ ਤੁਸੀਂ ਕੌਣ ਹੋ ਫਿਰ ਸਾਡੀ ਗੱਲ, ਤੁਸੀਂ ਕੌਣ ਹੋ ਸਾਡੀ ਗੱਲ 'ਚ ਬੋਲਣ ਵਾਲੇ?
ਤੁਸੀਂ ਕੌਣ ਹੋ? ਤੁਸੀਂ ਕੌਣ ਹੋ ਪੁੱਛਣ ਵਾਲੇ?
ਉਹਨਾਂ ਨੂੰ ਦੱਸੂਗਾ
ਤੁਸੀਂ ਕੌਣ? Who are you?
ਹਾਂ।
ਆਨਸਰ.
ਕਮਾਲ ਕਰਤਾ ਹੀ ਯਾਰ ਤੁਸੀਂ ਲੋਕਾਂ ਨੇ। ਹੈ ਹੈ ਚਾਰ ਬੰਦੇ, ਦਸ ਬੰਦੇ ਲੈ ਕੇ ਆ ਗਿਆ, ਕੱਲੇ ਬੰਦੇ ਕੱਲੇ ਬੰਦੇ ਅੰਡਰ ਪ੍ਰੈਸ਼ਰ ਕਰਦੇ ਹੋ ਤੁਸੀਂ।
ਕਮਾਲ ਤਾਂ ਤੁਸੀਂ ਕਰ ਰਹੇ, ਧ- ਧੱਜੀਆਂ ਉਡਾ ਰਹੇ ਹੋ। ਕੀ ਕੀਤਾ? ਕੀ ਕੀਤਾ? ਅੰਡਰ ਪ੍ਰੈਸ਼ਰ?
ਕੱਲੇ ਬੰਦੇ ਕਿਹੜੀ ਗੱਲ ਆ?
ਇਹਦੇ 'ਚ ਅੰਡਰ ਪ੍ਰੈਸ਼ਰ
ਤੁਸੀਂ ਦਸ ਬੰਦੇ ਮੈਨੂੰ ਆਣ ਕੇ ਇਕੱਲੇ ਨੂੰ ਮੈਨੂੰ ਪੈ ਗਏ, ਤੋਤੋਂ ਤੂੰ ਫਿਲਮ ਬਣਾਈ ਜਾਂਦਾ, ਇੱਧਰ ਵੀ ਫਿਲਮ ਬਣਾ।
ਇਹ ਬੰਦੇ ਪੁੱਛ ਲੈਂਦੇ ਬੱਚੇ ਨੂੰ ਕੀ ਹੋਇਆ ਕਿ ਨਹੀਂ, ਪੁੱਛ ਲੈਂਦੇ ਸਾਰੇ ਤੋਂ।
ਹਾਂਜੀ।
ਤੁਸੀਂ ਦਸ ਬੰਦੇ ਆਣ ਕੇ ਮੈਨੂੰ ਇਕੱਲਿਆਂ ਨੂੰ ਪੈ ਗਏ, ਉੱਤੋਂ
ਹਾਂ,
ਕੌਣ ਪੈ ਗਿਆ ਤੁਹਾਨੂੰ?
ਤੂੰ ਫਿਲਮ ਬਣਾਉਣ ਡਿਆ ਹੈ।
ਕੌਣ?
ਤੂੰ ਸਾਬਤ ਕੀ ਕਰਨਾ ਚਾਹੁੰਦਾ ਭਲਾ?
ਤੁਸੀਂ ਨਾ ਸਾਨੂੰ ਅੰਡਰ ਪ੍ਰੈਸ਼ਰ ਕਰਦੇ ਵੀ, ਅੰਡਰ
ਤੇਰੇ ਕੋਲ ਪਾਵਰ ਕੀ ਹੈ?
ਕਿਹਦੇ ਕੋਲ
ਪ੍ਰੈਸ਼ਰ ਕਰਦੇ ਪਏ ਲੈ ਕੇ
ਤੇਰੇ ਕੋਲ ਪਾਵਰ ਕੀ ਹੈ ਸਾਡੀ ਫਿਲਮ ਬਣਾਉਣ ਦੀ?
ਪਾਵਰ? ਸੁਣੋ, ਰੁਕ ਰੁਕ ਰੁਕ।
ਬਲੈਕਮੇਲ ਕਰਦੇ ਪਏ ਤੁਸੀਂ ਸਾਨੂੰ।
ਹੈ
ਤੁਸੀਂ ਸਾਨੂੰ ਬੜਾ ਤੁਸੀਂ ਸਾਨੂੰ
ਪਾਵਰ ਦਾ ਮੈਂ
ਤੂੰ ਫਿਲਮ ਤੁਸੀਂ ਬਲੈਕ
ਬਲੈਕਮੇਲ ਕਰਦੇ ਪਏ, ਬਲੈਕਮੇਲ।
ਪਾਵਰ ਦੱਸਾਂਗਾ ਤੁਹਾਨੂੰ, ਪਾਵਰ ਦੱਸਾਂਗਾ।
ਤੁਸੀਂ ਬਲੈਕਮੇਲ ਕਰਦੇ ਆ,
ਤੁਸੀਂ ਸਾਨੂੰ ਬਲੈਕਮੇਲ ਕਰਦੇ ਪਏ ਹੋ, ਇਹ
ਕੀ
ਬਲੈਕਮੇਲ ਕਰਦੇ ਆ ਤੁਸੀਂ।
ਬਲੈਕਮੇਲ ਹੈ, ਬਲੈਕਮੇਲ ਕਰਦੇ ਤੁਸੀਂ ਯਾਰ।
ਕਾਹਦੇ ਬਲੇ? ਤੁਸੀਂ ਕਹਿੰਦੇ ਇਹ ਆਪਾਂ, ਤੁਸੀਂ ਕਹਿੰਦੇ ਅਸੀਂ ਸਿੰਪਲ ਬੰਦੇ ਆ, ਤੁਸੀਂ ਕਹਿੰਦੇ ਆਪਾਂ ਸਿੰਪਲ ਬੰਦੇ, ਹੁਣ ਤੁਸੀਂ
ਉਹ ਬਾਅਦ ਦੇ ਵਿੱਚ ਉਹ ਬਾਅਦ ਦੇ ਵਿੱਚ ਤੁਸੀਂ ਪੈਸੇ
ਮੈਂ ਕਾਨੂੰਗੋ
ਕਹਿੰਦੇ ਬਲੈਕ।
ਬਾਅਦ 'ਚ ਤੁਸੀਂ ਪੈਸੇ ਮੰਗਣ ਲੱਗ
ਰਿਟਾਇਰ, ਮੈਂ ਕਾਨੂੰਗੋ ਰਿਟਾਇਰ ਬਿਮਲ ਭਾਰਦਵਾਜ ਨਾਮ ਮੇਰਾ, ਹੋਰ ਦੱਸ।
ਕੀ ਬਲੈਕਮੇਲਿੰਗ ਕੀਤੀ ਤੁਹਾਡੇ ਨਾਲ?
ਹੈ
ਤੁਸੀਂ ਬਾਅਦ ਚ ਪੈਸੇ ਮੰਗਣ ਲੱਗ ਪੈਂਦੇ ਆ।
ਕੀ ਬਲੈਕਮੇਲਿੰਗ ਕੀਤੀ?
ਪਿੱਛੇ ਨੂੰ ਬਾ ਕਮਾ, ਇੱਧਰ ਨੂੰ ਕਮਾ, ਸਾਰੇ ਆ ਸਾਰੇ ਕਮਾ, ਬਲੈਕਮੇਲ ਕਰ ਰਹੇ ਹੋ ਤੁਸੀਂ
ਇੱਧਰ ਨੂੰ ਘੁਮਾ। ਇਹ ਸਾਰੇ ਤੁਸੀਂ ਬਲੈਕਮੇਲ
ਕੀ ਕੀ
ਬੰਦੇ, ਦਸ ਬੰਦੇ ਲਿਆ ਕੇ
ਬਾਅਦ ਚ ਕਰਦੇ ਹੋ।
ਕੀ ਬਲੈਕਮੇਲਿੰਗ ਕੀਤੀ?
ਬਲੈਕਮੇਲ ਕਰ ਰਹੇ ਹੋ
ਕੀ ਦੱਸੋ, ਕੀ ਕੀਤੀ?
ਤੁਸੀਂ ਬਾਅਦ ਚ ਫਿਲਮ ਅਪਲੋਡ ਕਰਨ ਵਾਸਤੇ ਬਲੈਕ ਪੈਸੇ ਮੰਗਦੇ ਆ ਪੰਜ ਪੰਜ ਦਸ ਦਸ ਹਜ਼ਾਰ।
ਉਹ ਤੁਸੀਂ ਇੱਥੇ ਮੁੰਡੇ ਰੱਖੇ ਪ੍ਰਾਈਵੇਟ,
ਪੈਸੇ ਮੰਗਦੇ ਤੁਸੀਂ ਯਾਰ, ਹੋਰ ਕੀ ਕਰਦੇ ਤੁਸੀਂ?
ਚੱਲ, ਕਿਹੜੇ ਮੁੰਡਾ ਰੱਖਿਆ?
ਤੁਸੀਂ ਰੱਖੇ ਨੇ ਇੱਥੇ ਤ- ਫਰਦਾਂ ਦੇ
ਕਿਹੜੇ ਮੁੰਡਾ ਰੱਖਿਆ? ਉਹ ਮੁੰਡਾ ਦਿਖਾ ਕਿਹੜਾ ਰੱਖਿਆ।
ਉਹ ਬੁਲਾਓ
ਸਰ।
ਕੋਈ
ਯਾਰ ਬਈ ਬੰਦੇ ਸਾਰੇ,
ਦੱਸ ਕਿਹੜੇ ਕਿਹੜੇ ਮੁੰਡੇ ਨੇ?
ਮੁੰਡਾ ਬੁਲਾ ਬੁਲਾ ਸਾਰੇ ਨੂੰ।
ਉਹ ਸਾਰੇ ਬੰਦੇ, ਉਹ ਸਾਰੇ ਬੁਲਾਓ ਬੰਦੇ ਲਿਆ ਕੇ ਆਪਣੇ ਸਾਰੇ, ਜਾ ਉਧਰ। ਜੇ ਤੁਸੀਂ ਇਕੱਠੇ ਕਰ ਸਕਦੇ, ਅਸੀਂ ਵੀ ਇਕੱਠੇ ਕਰ ਸਕਦੇ, ਹੋਰ ਦੱਸੋ।
ਭੈਣ ਚੋਦ, ਤੁਸੀਂ ਮੈਨੂੰ ਦਸ ਜਣੇ ਇਕੱਲਿਆਂ ਨੂੰ ਪੈ ਗਏ।
ਹੈ
ਅੱਗੇ ਤੇ ਮਹਾਂ ਹੀ ਖੁੱਲਣ ਦੇ ਆਇਆ। ਪੈ ਸਕਦਾ ਮੈਨੂੰ ਦਸ ਬੰਦੇ ਲਿਆ ਕੇ, ਤੂੰ ਪੱਤਰਕਾਰ ਆ, ਤੈਨੂੰ ਤੂੰ ਆਪ ਜ਼ਿੰਮੇਵਾਰ ਹੈਗਾ ਤੂੰ ਇਸ ਚੀਜ਼ ਦਾ।
ਤੂੰ ਪਹਿਲਾਂ ਵੀ ਕੀਤਾ ਇਹ ਕੰਮ, ਤੁਸੀਂ ਪਹਿਲਾਂ ਵੀ ਇਹ ਕੰਮ ਕੀਤਾ, ਹੋਰ ਦੱਸੋ। ਪਹਿਲਾਂ ਵੀ
ਕੀ ਕੀਤਾ ਜੀ?
ਉਹ ਤੁਸੀਂ ਪੈਸੇ ਮੰਗਦੇ ਆ ਦਸ ਦਸ ਹਜ਼ਾਰ ਰੁਪਇਆ।
ਕੀਤਾ ਕੰਮ ਕੀਤਾ ਤੂੰ ਚਾਰ ਪੰਜ ਵਾਰ, ਚਾਰ ਪੰਜ ਵਾਰ ਤੁਸੀਂ ਇਹ ਕੰਮ ਕੀਤਾ ਇੱਥੇ ਆ ਕੇ।
ਕੀ ਕੀਤਾ? ਉਹ ਤੁਸੀਂ ਲੋਕਾਂ ਨੂੰ, ਤੁਹਾਡੇ ਬੰਦੇ ਫੜੇ ਜਾਂਦੇ ਨੇ ਵਿਜੀਲੈਂਸ ਤੋਂ, ਫੜੇ ਜਾਂਦੇ ਤੁਹਾਡੇ
ਉਹ ਤੁਸੀਂ ਪੰਜ
ਜਾਂ ਇਹ ਮਾਂ
ਬੰਦੇ, ਰਿਸ਼ਵਤ ਲੈਂਦੇ ਫੜੇ ਜਾਂਦੇ,
ਹਜ਼ਾਰ ਰੁਪਇਆ ਮੰਗਦੇ ਤੁਸੀਂ।
you are corrupt,
ਫੜੇ ਜਾਂਦੇ ਨਾ,
ਇਹਨੂੰ viral ਕਰੀ, ਇਹਨੂੰ ਅੱਜ viral ਕਰੀ।
you are so corrupt, you are also corrupt.
ਤੁਸੀਂ ਦਸ ਦਸ ਹਜ਼ਾਰ ਰੁਪਇਆ ਮੰਗਦੇ, ਬਾਅਦ ਚ ਇਹਨੂੰ ਵਾਇਰਲ ਕਰਨ ਤੋਂ ਰੋਕਣ ਵਾਸਤੇ।
ਕਰਦੇ ਹੋ ਨਾ।
ਹਾਂ,
Blackmail ਕਰਦੇ ਤੁਸੀਂ ਲੋਕ।
ਤੁਹਾਡੇ ਤੇ ਰੋਜ਼ ਲੱਗਦੀ ਪੰਤਾਲੀ ਹਜ਼ਾਰ ਰੁਪਇਆ ਮੰਗਦਾ ਤੁਹਾਡਾ ਕੋਈ।
ਓਏ ਇਹਨੂੰ ਕੈਮਰਾ ਘੁਮਾ ਦਸ ਬੰਦੇ।
ਉਹ ਤੂੰ ਆ ਜਾ।
ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਨੌਜਵਾਨ ਨੇ ਕਾਨੂੰਗੋ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੱਸਿਆ ਕਿ ਕਾਰ ਪਾਰਕਿੰਗ ਨੂੰ ਲੈ ਕੇ ਕਾਨੂੰਗੋ ਸੱਤੇਵੀਰ ਨੇ ਉਸ ਦੇ ਕੰਨ ਤੇ ਥੱਪੜ ਮਾਰਿਆ, ਜਿਸ ਦੇ ਇਨਸਾਫ ਲਈ jalandhar ਡੀਸੀ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਗਿਆ ਹੈ।
ਅਸੀਂ ਪਾਰਕਿੰਗ 'ਚ ਆਏ ਤਿੰਨ ਨੰਬਰ ਗੇਟ ਤੇ। ਅੱਛਾ ਜੀ। ਉੱਥੇ ਪਾਰਕਿੰਗ ਫੁੱਲ ਹੋ ਗਈ ਸੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਪਾਰਕਿੰਗ ਤੇ ਕਰਦਾ ਭਾਈ, ਮੈਂ ਪਾਰਕਿੰਗ ਤੇ ਕੰਮ ਕਰਦਾ।
ਅੱਛਾ ਜੀ।
ਮੈਂ ਤਿੰਨ ਨੰਬਰ ਗੇਟ ਤੇ ਗਿਆ ਸੀ, ਠੀਕ ਹੈ। ਅੱਗੋਂ ਰਸ਼ ਬਹੁਤ ਪਿਆ ਸੀ ਕਾਰਾਂ ਦਾ।
ਅੱਛਾ ਜੀ।
ਮੈਂ ਗੇਟ ਥੋੜ੍ਹਾ ਭੇੜਤਾ ਤੇ ਮੈਨੂੰ ਨਹੀਂ ਪਤਾ ਸੀ ਕਾਨੂੰਗੋ, ਠੀਕ ਹੈ। ਉਹ ਕਾਰ ਲੈ ਕੇ ਆਏ, ਕਹਿੰਦੇ ਬੂਹਾ ਖੋਲ੍ਹੋ। ਮੈਂ ਕਿਹਾ ਭਾਈ ਰਸ਼ ਬਹੁਤ ਪਿਆ ਹੈ, ਤੁਸੀਂ ਅੱਗੇ ਲੈ ਜਾਓ ਥੋੜ੍ਹੀ ਜਿਹੀ।
ਅੱਛਾ ਜੀ। ਜੀ।
ਤੇ ਐਨੀ ਗੱਲ ਹੋਈ, ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ ਹੈਗਾ, ਇੱਦਾਂ ਹੀ ਉੱਦਾਂ ਹੀ। ਕਹਿੰਦਾ ਮੈਂ ਤੇਰੇ ਥੱਪੜ ਮਾਰਨਾ। ਮੈਂ ਕਿਹਾ ਭਾਈ ਮਾਰ ਲਓ। ਉਹਨਾਂ ਨੇ ਮੇਰੇ ਥੱਪੜ ਮਾਰ ਦਿੱਤੇ, ਨਾਲ ਹੀ ਮੈਂ ਇੱਧਰ ਆ ਗਿਆ।
ਨਹੀਂ, ਥੱਪੜ ਮਾਰਿਆ ਕੋਈ ਕਾਰਨ ਕੋਈ ਕੁਛ ਪੁੱਛਿਆ ਤੁਸੀਂ ਕਿਉਂ ਮਾਰਿਆ ਥੱਪੜ?
ਥੱਪੜ ਮਾਰੇ ਕਿਹਨੇ ਤੁਹਾਡੇ?
ਥੱਪੜ ਬੇਟਾ ਕਿਹਨੇ ਮਾਰੇ ਤੁਹਾਡੇ?
ਕਹਿੰਦਾ ਤੂੰ ਮੈਨੂੰ ਜ- ਕਾਨੂੰਗੋ ਜੀ।
ਕੰਨ ਕੋਲ ਕੀ ਨਾਮ ਉਹਦਾ ਦੱਸੋ।
ਕੀ ਨਾਮ ਕੀ ਹੈ ਪਤਾ ਕੁਛ?
ਸੱਤਿਆਵੀਰ।
ਸਤਿਆਵੀਰ।
ਉਹਦੇ ਕੋਲ ਕੀ ਕਰਨ ਗਏ ਸੀ ਤੁਸੀਂ?
ਮੈਂ ਕੁਛ ਨਹੀਂ ਕਰਨ ਗਿਆ ਸੀ, ਮੈਂ ਕਾਰਾਂ ਲਵਾਉਣਾ ਪਿਆ ਉੱਧਰ।
ਅੱਛਾ,
ਹਾਂਜੀ
ਤੁਸੀਂ ਪਾਰਕਿੰਗ ਕਰਵਾ ਰਹੇ ਸੀ?
ਹਾਂਜੀ।
ਹਾਂਜੀ, ਪਾਰਕਿੰਗ ਕਰਾ ਰਹੇ ਸੀ।
ਅੱਛਾ, ਪਾਰਕਿੰਗ ਕਰਾ ਦੇ ਤਾਂ ਫਿਰ ਹੋਇਆ ਕੀ ਅੱਗੇ?
ਫਿਰ ਅੱਗੇ ਕੁਛ ਅੱਗੇ ਉਹਨਾਂ ਨੂੰ ਮੈਂ ਕਿਹਾ ਸੀ, ਭਾਈ ਤੁਹਾਡੀ ਕਾਰ ਲਵਾ ਦਾਂਗੇ। ਕਹਿੰਦੇ ਬੂਹਾ ਖੋਲ, ਤੂੰ ਮੈਨੂੰ ਜਾਣਦਾ ਨਹੀਂ ਹੈਗਾ। ਕਹਿੰਦਾ ਮੈਂ ਬਦਮਾਸ਼ ਹਾਂ, ਇੱਦਾਂ ਕਹਿੰਦਾ ਭਾਈ ਮੈਨੂੰ।
ਅੱਛਾ।
ਕਹਿੰਦਾ ਤੂੰ ਮੈਨੂੰ ਜਾਣਦਾ ਨਹੀਂ, ਮੈਂ ਥੱਪੜ ਮਾਰ ਦਿੱਤੇ। ਮੈਂ ਅੰਦਰ ਆ ਗਿਆ ਭਾਈ, ਮੈਂ ਆਪਣੇ ਤੇ ਮਾਲਕ ਨੂੰ ਲੈ ਕੇ ਗਿਆ ਉੱਥੇ, ਉਹਨਾਂ ਨੇ ਪੁੱਛਤਾਛ ਕੀਤੀ ਸੀ।
ਅੱਛਾ ਜੀ। ਅੱਛਾ ਜੀ।
ਅੱਗੋਂ ਉਹਨਾਂ ਨੂੰ ਜ਼ਬਰਦਸਤੀ ਪੈਣ ਲੱਗ ਪਏ, ਉਹ ਟੁੱਟ ਗਏ ਉਹ।
ਅੱਛਾ, ਉਹਨਾਂ ਨਾਲ ਵੀ ਲੜਨ ਨੂੰ ਪੈਂਦਾ ਜੀ।
ਹਾਂਜੀ, ਕਹਿੰਦੇ ਤੁਸੀਂ ਹੁੰਦੇ ਕੌਣ, ਇੱਦਾਂ ਹੀ ਉੱਦਾਂ ਹੀ, ਤੁਹਾਡੇ ਮੀਡੀਆ ਵਾਲੇ ਵੀ ਇੱਦਾਂ ਕਹਿਣ ਲੱਗ ਪਏ, ਮਾੜਾ ਕਿ ਚੰਗਾ ਕਹਿਣ ਲੱਗ ਪਏ ਸੀ।
ਅੱਛਾ। ਤੁਸੀਂ ਹੁਣ ਕੀ ਕੰਪਲੇਂਟ ਕੀਤੀ ਕੋਈ?
ਹਾਂਜੀ, ਦ- ਦਿੱਤੀ ਆ ਮੈਡਮ ਨੂੰ ਕੰਪਲੇਂਟ, ਉਹ ਕਹਿੰਦੇ ਹੜਤਾਲ ਜਲਦੀ ਵਿੱਚ ਆ ਮੈਡਮ ਦਿੱਤੀ ਸੀ।
ਅੱਛਾ ਜੀ। ਤੁਹਾਡੀ ਮ- ਕੀ ਮੰਗ ਕੀ ਹੈਗੀ ਪ੍ਰਸ਼ਾਸਨ ਤੋਂ, ਕੀ ਚਾਹੁੰਦੇ ਤੁਸੀਂ?
ਮੈਂ ਇਹੀ ਚਾਹੁੰਦਾ ਵਾਂ ਕਿ ਉਹਨੇ ਥੱਪੜ ਪਹਿਲੀ ਗੱਲ ਤੋਂ ਮਾਰਿਆ।
ਤੁਸੀਂ ਜੋਬ ਕਿੱਥੇ ਕਰਦੇ ਹੋ?
ਮੈਂ ਸਾਈਕਲ ਸਟੈਂਡ ਤੇ ਕਰਦਾ।
ਇਸ ਮੌਕੇ ਪੀੜਤ ਨੌਜਵਾਨ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਕਾਨੂੰਗੋ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕਾਨੂੰਗੋ ਦੇ ਖਿਲਾਫ ਕੀ ਕਾਰਵਾਈ ਕਰਦਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।